ਅੱਛਾ ਜੀ, ਗੱਲ ਆਈ ਕਰਾਂ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਉਰਫ ਬਗੈਰਤ ਇਨਸਾਨ। ਏਡਾ ਵੱਡਾ ਬਗੈਰਤ ਇਨਸਾਨ ਸੀ, ਸਿੱਖ ਯੋਧਾ ਬਹਾਦਰ, ਔਰ ਪਤਾ ਨਹੀਂ ਕੀ ਕਿਹੜੇ ਲਕਬ ਨਾਲ ਇਹਨੂੰ ਗਿਣਦੇ ਨੇ। ਔਰ ਜਿਸ ਬੰਦੇ ਨੇ ਇਹਨੂੰ ਗੋਲੀ ਮਾਰ ਕੇ ਕੁੱਤੇ ਦੀ ਮੌਤ ਮਾਰਿਆ ਸੀ, ਉਸ ਬੰਦੇ ਨੇ ਇਹਨੂੰ ਸੰਤ ਵਾਲਾ ਲਫ਼ਜ਼ ਵੀ ਦਿੱਤਾ ਸੀ। ਇਹ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸੀ, ਐਡਾ ਵੱਡਾ ਬਗੈਰਤ ਹੈ, ਇਸ ਅੱਲਾ ਦੇ ਨਬੀ ਦੀ ਗੁਸਤਾਖੀ ਕੀਤੀ ਹੈ, ਨਾਂ ਲੈ ਕੇ ਗੁਸਤਾਖੀ। ਉਹਦੀ ਇਹਦੀਆਂ ਯੂਟਿਊਬ ਤੇ ਵੀਡੀਓ ਮੌਜੂਦ ਨੇ ਔਰ ਇਹਨੂੰ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਗਿਣਦੇ ਨੇ। ਐਡਾ ਵੱਡਾ ਇਹ ਗਾ- ਬਹਾਦਰ ਸੀ, ਐਡਾ ਵੱਡਾ ਇਹ ਯੋਧਾ ਸੀ, ਅੰਦਰੋਂ ਇਹ ਬਾਹਰ ਨਹੀਂ ਸੀ ਨਿਕਲਿਆ। ਇਹਨੂੰ ਇੰਡੀਆ ਸਰਕਾਰ ਨੇ ਅੰਦਰ ਘੁਸ ਕੇ ਇਹਦੀ ਪਛਵਾੜੇ ਵਿੱਚ ਫਾਇਰ ਮਾਰਿਆ ਸੀ, ਕੁੱਤੇ ਦੀ ਮੌਤ ਮਾਰ ਛੱਡਿਆ ਸੀ ਉਹਨਾਂ ਨੇ। ਜਿਹੜੇ ਯੋਧੇ ਔਰ ਬਹਾਦਰ ਹੁੰਦੇ ਨੇ, ਉਹ ਬਾਹਰ ਬਹਿ ਕੇ ਮੈਦਾਨੇ ਅਮਲ ਚੋਂ ਆ ਕੇ ਜੰਗਾਂ ਲੜਦੇ ਨੇ। ਗੁਰਦੁਆਰਿਆਂ ਦਾ ਸਹਾਰਾ ਲੈ ਕੇ, ਕਿਸੇ ਵੀ ਇਬਾਦਤਗਾਹ ਦਾ ਸਹਾਰਾ ਲੈ ਕੇ ਅੰਦਰ ਬਹਿ ਕੇ ਬੁਜ਼ਦਿਲੀ ਨਹੀਂ ਫੈਲਾਉਂਦੇ, ਗਾਂਡੂ ਪੁਣਾ ਨਹੀਂ ਕਰਦੇ, ਬਗੈਰਤ ਪੁਣਾ ਨਹੀਂ ਕਰਦੇ। ਆਓ ਤੁਸੀਂ ਇਹਨੂੰ ਬਹਾਦਰ ਕਹਿੰਦੇ ਹੋ, ਜਿਸ ਬੰਦੇ ਨੇ ਇਹਨੂੰ ਕੁੱਤੇ ਦੀ ਮੌਤ ਮਾਰਿਆ ਸੀ, ਉਹ ਸੀ ਇਹਨੂੰ ਸੰਤ ਵਾਲਾ ਪੈ- ਲਕਬ ਜਿਹੜਾ ਉਹ ਦਿੱਤਾ ਸੀ। ਸ਼ਰਮ ਨਹੀਂ ਆਉਂਦੀ ਤੁਹਾਨੂੰ ਕਿ ਜਿਹੜੇ ਬੰਦੇ ਨੇ ਇਹਨੂੰ ਫਾਇਰ ਮਾਰਿਆ ਸੀ, ਉਹਦੀ ਗੱਲ ਨੂੰ ਤੁਸੀਂ ਲੈ ਕੇ ਅੱਗੇ ਚੱਲ ਉਹਦੇ ਬਕੌਲ ਹੀ ਔਰ ਤੁਸੀਂ ਇਹਨੂੰ ਸੰਤ ਬਣਾ ਕੇ ਬੈਠੇ ਹੋ? ਫਿੱਟੇ ਮੂੰਹ ਤੁਹਾਡੇ ਸਿੱਖਾਂ ਉੱਤੇ। ਆ ਜਿਹੜੇ ਵੀ ਪਾਕਿਸਤਾਨੀ ਅਵਾਮ ਆ, ਮੁਸਲਮਾਨ ਇਹਦੀ ਇੱਜ਼ਤ ਕਰਦੇ ਨੇ ਔਰ ਇਹਦੀ ਸਪੋਰਟ ਕਰਦੇ ਨੇ। ਸੰਤ ਜਰਨੈਲ ਸਿੰਘ ਬੜਾ ਕੋਈ ਅੱਛਾ ਬੰਦਾ ਇਹ ਅੱਛਾ ਉੱਚਾ ਕੋਈ ਨਹੀਂ ਹੈ, ਬਗੈਰਤ ਇਨਸਾਨ। ਇਸ ਨੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੀ ਗੁਸਤਾਖੀ ਕੀਤੀ ਹੈ, ਨਾਮ ਲੈ ਕੇ ਗੁਸਤਾਖੀ ਕੀਤੀ ਹੋਈ ਹੈ ਔਰ ਗੁਸਤਾਖ ਨੂੰ ਤੁਸੀਂ ਹਮਾਇਤ ਕਰਦੇ ਹੋ। ਇਸ ਬੰਦੇ ਨੇ ਖਾਲਿਸਤਾਨ ਦੀ ਤਨਜ਼ੀਮ ਚਲਾਈ ਹੈ, ਜਮਾਤ ਇਸ ਬੰਦੇ ਨੇ ਚਲਾਈ ਹੈ, ਖਾਲਿਸਤਾਨ ਦੀ ਨੀਂਹ ਇਸ ਬੰਦੇ ਨੇ ਰੱਖੀ ਹੈ। ਇਸ ਆਖਿਆ ਸਾਨੂੰ ਵੱਖਰਾ ਮੁਲਕ ਚਾਹੀਦਾ, ਇਹ ਇਸ ਬੰਦੇ ਦੀ ਮੰਗ। ਇਹੋ ਜਿਹਾ ਬਗੈਰਤ ਦੀ ਤੁਸੀਂ ਕਿਉਂ ਸਪੋਰਟ ਕਰ ਸਕਦੇ ਹੋ? ਇਹਨੂੰ ਪਾਕਿਸਤਾਨ ਨੇ ਅਸਲਾ ਦਿੱਤਾ ਸੀ, ਇਸ ਉਹਦੇ ਕੋਲ ਅਸਲਾ ਲਿਆ ਪਾਕਿਸਤਾਨ ਕੋਲ ਕਿ ਮੈਂ ਜਦੋਂ ਹਿੰਦੁਸਤਾਨ ਚੋਂ ਮੈਂ ਵੱਖਰੀ ਰਿਆਸਤ ਬਣਾ ਲਾਂਦਾ, ਖਾਲਿਸਤਾਨ ਬਣਾ ਲਾਂਦਾ, ਤੁਹਾਨੂੰ ਪੈਸੇ ਮੋੜ ਦਿੰਦਾ। ਅਜੇ ਤੱਕ ਇਸ ਨੇ ਪੈਸੇ ਵੀ ਨਹੀਂ ਮੋੜੇ ਔਰ ਅਸਲਾ ਵੀ ਨਹੀਂ ਮੋੜਿਆ। ਇਬਾਦਤਗਾਹ ਹੁੰਦੀ ਹੈ ਇਬਾਦਤਗਾਹ ਵਾਸਤੇ, ਉੱਥੇ ਇਬਾਦਤ ਕੀਤੀ ਜਾਂਦੀ ਹੈ। ਕੋਈ ਵੀ ਚਾਹੇ ਕਿਸੇ ਹਿੰਦੂ ਦਾ ਹੋਵੇ ਮ- ਮੰਦਿਰ ਹੋਵੇ, ਕਿਸੇ ਕਿਸੇ ਸਿੱਖ ਦਾ ਗੁਰਦੁਆਰਾ ਹੋਵੇ, ਚਾਹੇ ਮਸਜਿਦ ਹੋਵੇ, ਚਾਹੇ ਕਿਸੇ ਕ੍ਰਿਸਚਨ ਦਾ ਹੋ ਸਕਦਾ ਚਰਚ ਹੋਵੇ, ਇਬਾਦਤਗਾਹ ਜਿਹੜੀ ਹੈ ਉਹਦੇ ਵਿੱਚ ਸਿਰਫ ਇਬਾਦਤ ਕੀਤੀ ਜਾਂਦੀ ਹੈ, ਰੱਬ ਦਾ ਜ਼ਿਕਰ ਕੀਤਾ ਜਾਂਦਾ ਹੈ। ਨਾ ਕਿ ਉੱਥੇ ਅਸਲਾ ਲੈ ਕੇ ਤੁਸੀਂ ਦਹਿਸ਼ਤਗਰਦੀ ਕਰਨੀ ਹੈ। ਗੁਰਦੁਆਰਿਆਂ ਵਿੱਚ ਬਹਿ ਕੇ ਦਹਿਸ਼ਤਗਰਦੀ ਕਰਦੇ ਸੀ, ਇਤਨੇ ਵੱਡੇ ਬਗੈਰਤ ਸੀ। ਤੇ ਦਹਿਸ਼ਤਗਰਦ ਦੀ ਮੌਤ ਕੁੱਤੇ ਦੀ ਤਰ੍ਹਾਂ ਹੀ ਹੁੰਦੀ ਹੈ। ਯੋਧੇ ਸਾਹਿਬ ਬਰੀ ਪਿਛ- ਪਿਛਲੀ ਗਲੀ ਵਿੱਚ ਉਹਦੀ ਨੱਸਣ ਲੱਗੇ ਸੀ ਤੇ ਉਹਨਾਂ ਘੁਸ ਕੇ ਅੰਦਰ ਵੜ ਕੇ ਉਹਨਾਂ ਐਲਾਨ ਵੀ ਕੀਤਾ ਸੀ ਕਿ ਯੋਧੇ ਸਾਹਿਬ ਬਾਹਰ ਆ ਜਾਓ ਤੇ ਤੁਹਾਡੀ ਜਾਨ ਬਖਸ਼ੀ ਜਾਂਦੀ ਹੈ। ਇੱਕ ਬੰਦਾ ਸਿਰਫ ਬਾਹਰ ਆਇਆ ਸੀ, ਉਹਨੂੰ ਬਖਸ਼ ਵੀ ਦਿੱਤਾ ਸੀ। ਉਹਦਾ ਪਿੱਛੇ ਜਿਹਾ ਯੂਟਿਊਬ ਤੇ ਇੰਟਰਵਿਊ ਵੀ ਜਿਹੜਾ ਨਹੀਂ ਉਹ ਉਹਨਾਂ ਅਪਲੋਡ ਕੀਤਾ, ਜਾ ਕੇ ਤੁਸੀਂ ਸੁਣ ਸਕਦੇ ਹੋ। ਔਰ ਉਸ ਬੰਦੇ ਨੇ ਅਸਲੀਅਤ ਸਾਰੀਆਂ ਇਹਦੀਆਂ ਦੱਸੀਆਂ ਨੇ ਕਿ ਬੋਂਡੇ ਸਾਹਿਬ ਰੀ ਬਾਹਰ ਨਹੀਂ ਸੀ ਨਿਕਲਦਾ, ਜਿਹੜਾ ਬੰਦਾ ਹੱਥ ਖੜੇ ਕਰਕੇ ਬਾਹਰ ਆ ਗਿਆ ਸੀ ਉਹਨੂੰ ਨਾ ਛੱਡ ਦਿੱਤਾ ਸੀ ਔਰ ਇਹ ਪਿੱਛੋਂ ਦੀ ਨੱਸਣ ਲੱਗਾ ਸੀ ਤੇ ਉਹਨਾਂ ਮਗਰੋਂ ਦੀ ਰਲ ਕੇ ਤੇ ਇਹਦੇ ਪਿਛਵਾੜੇ ਵੀ ਫੈਰ ਮਾਰੇ ਸੀ। ਇਹ ਉਹੀ ਬੰਦਾ ਕਿ ਜਿਸ ਨੇ ਇੱਕ ਔਰਤ ਦੀ ਛਾਤੀ ਵੱਢੀ ਹੈ। ਇਹ ਕਹਿੰਦੇ ਨੇ ਕਿ ਬੜਾ ਇੱਜ਼ਤਦਾਰ ਸੀ, ਸਿੱਖ ਬੜੇ ਬਹਾਦਰ ਹੁੰਦੇ ਨੇ, ਸਿੱਖ ਬੜੇ ਇੱਜ਼ਤਦਾਰ ਹੁੰਦੇ ਨੇ। ਇਹ ਇੱਜ਼ਤਦਾਰ ਹੁੰਦੇ ਨੇ? ਔਰਤਾਂ ਦੀਆਂ ਤੁਸੀਂ ਛਾਤੀਆਂ ਵੱਢਦੇ ਹੋ, ਔਰਤਾਂ ਤੋਂ ਇਲਾਵਾ ਤੁਸੀਂ ਕਿਸੇ ਦਾ ਵਾਰ ਵੀ ਨਹੀਂ ਕੀਤਾ। ਅੱਜ ਤੱਕ ਇਸ ਕੁੱਤੇ ਤੱਕ ਗੋਲੀ ਨਹੀਂ ਮਾਰੀ, ਕੁੱਤੇ ਤੱਕ ਨਹੀਂ ਇਸ ਕਿਸੇ ਨੂੰ ਮਾਰਿਆ, ਕੀੜੀ ਨੂੰ ਹੋ ਸਕੇ ਇਸ ਨਹੀਂ ਕਿਸੇ ਮਾਰਿਆ। ਤੇ ਇਹ ਇਹਨੂੰ ਤੁਸੀਂ ਹੋ ਸਕਦਾ ਯੋਧਾ ਔਰ ਬਹਾਦਰ ਗਿਣਦੇ ਹੋ, ਸੰਤ ਗਿਣਦੇ ਹੋ। ਖੁਦ ਤੁਹਾਡੇ ਉੱਤੇ ਤੁਹਾਡੀ ਹੁਣ ਇਸ ਯੂਟਿਊਬ ਤੇ ਇਨਸ਼ਾਅੱਲਾ ਤਾਲਾ ਪੂਰੀ ਕੁੱਤੇ ਵਾਲੀ ਕਰਾਂਦੇ, ਪੂਰੀ ਲਾਹ ਪਾ ਕਰਾਂਦੇ। ਜਿਹੜਾ ਤੁਸੀਂ ਇੱਥੇ ਚੂਰਨ ਵੇਚਦੇ ਫਿਰਦੇ ਹੋ ਨਾ, ਮੁਸਲਮਾਨ ਔਰ ਸਿੱਖ ਭਾਈ ਭਾਈ ਹੈ, ਕੋਈ ਭਾਈ ਭਾਈ ਨਹੀਂ ਹੋ ਸਕਦੇ। ਗੁਸਤਾਖ ਕਦੇ ਵੀ ਮੁਸਲਮਾਨ ਦਾ ਭਾਈ ਨਹੀਂ ਹੋ ਸਕਦਾ ਔਰ ਜਿਹੜਾ ਗੁਸਤਾਖ ਨੂੰ ਭਾਈ ਗਿਣੇ, ਉਹ ਖੁਦ ਵੀ ਗੁਸਤਾਖ ਹੈ। ਬਾਕੀ ਕਿਸੇ ਨੂੰ ਕੋਈ ਸ਼ੱਕ ਹੋਵੇ, ਇਹਨਾਂ ਸਿੱਖਾਂ ਦੀ ਦਸ ਗ੍ਰੰਥ ਜਿਹੜੀ ਕਿਤਾਬ ਹੈ, ਉਹਨੂੰ ਜਾ ਕੇ ਪੜ੍ਹ ਲਵੋ ਕਿ ਉਹਦੇ ਵਿੱਚ ਕੀ ਕੀ ਇਹਨਾਂ ਇਸਲਾਮ ਦੇ ਖਿਲਾਫ ਹੈ, ਅੱਲਾਹ ਦੇ ਨਬੀ ਦੇ ਖਿਲਾਫ ਹੈ, ਮੁਸਲਮਾਨਾਂ ਦੇ ਖਿਲਾਫ ਹੈ, ਅੱਲਾਹ ਤਾਲਾ ਦੇ ਖਿਲਾਫ ਕੀ ਕੀ ਬਕਵਾਸ ਲਿਖੀ ਹੈ। ਇਹਨਾਂ ਤੇ ਹਮੇਸ਼ਾ ਤੋਂ ਮੁਸਲਮਾਨਾਂ ਦੇ ਖਿਲਾਫ ਹੀ ਸਾਰੇ ਕੰਮ ਕੀਤੇ ਨੇ। ਮੁਸਲਮਾਨਾਂ ਦੇ ਨਾਲ ਪਿੰਡ ਦੇ ਪਿੰਡ ਉਜਾੜ ਛੱਡੇ ਨੇ, ਅੱਗਾਂ ਲਾ ਕੇ ਸਾੜ ਛੱਡੀਆਂ ਨੇ, ਲੁੱਟ ਲੁੱਟ ਮਾਰ ਕੀਤੀ ਗਈ। ਇਹਨਾਂ ਇਹ ਹੀ ਕੁਝ ਕੀਤਾ, ਇਹਨਾਂ ਕੋਲ ਹੋਰ ਹੋਇਆ ਕੀ ਏ? ਆ ਜਿਹੜੇ ਵੀ ਇੱਥੇ ਇਹਨਾਂ ਨੂੰ ਬੜੇ ਅਣਖੀ ਵਾਲੇ, ਬੜੇ ਗੈਰਤ ਵਾਲੇ ਔਰ ਬੜੇ ਯੋਧੇ ਔਰ ਬੜੇ ਬਹਾਦਰ ਔਰ ਬੜੇ ਕੋਈ ਪਤਾ ਨਹੀਂ ਮਰਦ ਸਮਝਦੇ ਹੋ, ਜਾ ਕੇ ਇਹਨਾਂ ਦੀ ਹਿਸਟਰੀ, ਤਾਰੀਖ ਪੜ੍ਹ ਲਵੋ, ਇਹਨਾਂ ਦੀਆਂ ਕਿਤਾਬਾਂ ਹੀ ਪੜ੍ਹ ਲਵੋ ਕਿ ਜਿਹੜੀਆਂ ਇਹਨਾਂ ਦੇ ਖਿਲਾਫ ਹੈ, ਇਹਨਾਂ ਦੇ ਲੋਕਾਂ ਨੇ ਲਿਖੀਆਂ ਨਾ, ਅਸਾਂ ਨਹੀਂ ਲਿਖੀਆਂ, ਇਹਨਾਂ ਦੇ ਲੋਕਾਂ ਨੇ ਲਿਖੀਆਂ ਨੇ, ਸਿੱਖਾਂ ਹੀ ਲਿਖੀਆਂ ਨੇ ਕਿ ਕੀ ਕਰਦੇ ਸੀ, ਚੋਰੀਆਂ ਚਕਾਰੀਆਂ ਕਰਦੇ ਸੀ, ਲੋਕਾਂ ਦੀਆਂ ਧੀਆਂ ਚੁੱਕਦੇ ਸੀ, ਇੱਜ਼ਤਾਂ ਲੁੱਟਦੇ ਸੀ, ਬੱਚਿਆਂ ਨੂੰ ਮਾਰਦੇ ਸੀ, ਇਹ ਸਭ ਕੁਝ ਕਰਦੇ ਆਏ ਨੇ। ਲੇਕਿਨ ਇੱਥੇ ਚੂਰਨ ਵੇਚਦੇ ਨੇ, ਅਸੀਂ ਬੜੀ ਇੱਜ਼ਤਦਾਰ ਆ। ਕੋਈ ਇੱਜ਼ਤਦਾਰ ਨਹੀਂ ਹਨ। ਸਿੱਖ ਕਦੇ ਵੀ ਇੱਜ਼ਤਦਾਰ ਨਹੀਂ ਹੋ ਸਕਦੇ, ਬਗੈਰਤ ਨੇ, ਮੁਸ਼ਕੀ ਵਾਲੀ ਕੌਮ ਹੈ।